ਉਹਦੇ ਵਰਗੀ।
ਨੀ ਚੁੱਪ ਕਰ ਹੁਣ, ਭੌਂਕਣ ਦੀਆਂ ਮਸ਼ੀਨੇ। ਨੀ ਤੂੰ ਤਾਂ ਰੋੜਾ ਗਰਮ ਕਰਕੇ ਲੈਂਗੀ, ਰੋੜਾ ਗਰਮ। ਵੇ ਪਾਲਿਆ, ਮੇਰੇ ਰੋੜਾ ਇੱਥੇ ਦੇ ਦੇ, ਮੇਰੇ ਇੱਥੇ ਦੇ ਦੇ, ਮੇਰੇ ਇੱਥੇ ਦੇ ਦੇ, ਇੱਥੇ ਐ ਕਰੇਗੀ।
ਨਹੀਂ ਤੇਰੇ ਨਾਲ ਉੱਥੀ ਦੇ ਦਾ ਹਰਾਮਣ ਕਿਸੇ ਥਾਂ ਦੀ, ਖਾਖਾਂ ਪਾੜ ਦੂੰ, ਬਾਦੀ ਤੁਰੀ ਨੇ ਕੱਚੀ ਲੱਸੀ ਮੰਗੂ। ਹਾਂ, ਨਹੀਂ ਤੇਰਾ ਟੁੱਟਿਆ ਜਾਂ ਜੇਠ।
ਹਾਂ।
ਹਾਂ, ਉਹਨੂੰ ਕੋਈ ਪਿੰਡ ਸਿਆਣਦਾ ਨਹੀਂ ਤੀ, ਮੈਂ ਜਾਲੀ ਵੋਟਾਂ ਪਾ ਪਾ ਜਿੱਤਿਆ ਆ ਉਹ।
ਆਹ
ਨਹੀਂ ਅਜੇ ਤੂੰ ਸਾਨੂੰ ਮਿਹਣੇ ਮਾਰਦੀਆਂ।
ਅੱਛਾ, ਨੀ ਤੁਹਾਡੇ ਸਾਰੇ ਕੰਮ ਅਸੀਂ ਲੋਟ ਨਹੀਂ ਕਰਾਏ ਫਿਰ? ਨਹੀਂ
ਨਹੀਂ ਸਾਡੇ ਕੀ ਕੰਮ ਲੋਟ ਕਰਾਏ ਨੇ?
ਇਹ
ਬਾਹਲਾ ਨਾ ਬੋਲਿਆ ਕਰ ਤੂੰ। ਜਿਹੜੇ ਮੈਨੂੰ ਬ- ਬਹੁਤ ਤਰਕੜੇ ਜਿਹੜੇ ਤੂੰ ਸਾਡੇ ਚਾਰ ਦੇ ਕੇ ਆਈ ਆਂ, ਤੂੰ ਤਾਂ ਗਾਣੇ ਵਾਲੇ ਕੰਮ ਕਰਕੇ ਆਈ ਆਂ। ਜਿਵੇਂ ਗਾਣੇ 'ਚ ਕਹਿੰਦੇ ਨੇ ਉਹਨਾਂ ਘਰੇ ਦੋ ਲੱਡੂ ਵੱਧ ਦੇ ਆਈ, ਜਿਹੜੇ ਕਹਿੰਦੇ ਤੀ ਮਲੰਗ ਕੋਲ ਕੱਖ ਨਹੀਂ ਹੋਣਾ।
ਹਾਂ, ਕਰਾਂ ਨਾ ਫੇਰ ਗੱਲਾਂ। ਜੇ ਤੂੰ ਇੰਨਾ ਭੌਂਕਦੀ ਤੀ, ਮੇਰੇ ਪੋਤੇ ਨੂੰ ਕਹਿੰਦੀ ਤੀ ਕਿ ਵੀ ਇਹ- ਇਹਦਾ ਮੁੰਡਾ ਭਰਤੀ ਨੂੰ ਹੋ ਹੋ ਗਿਆ ਨਾ ਭਰਤੀ। ਹਾਂ, ਇੰਸਪੈਕਟਰ ਲੱਗਾ ਸਿੱਧਾ, ਇੰਸਪੈਕਟਰ ਸਾਹਿਬ ਲੱਗਿਆ ਹੁਣ।
ਲੈ ਇੰਸਪੈਕਟਰ ਲੱਗਿਆ, ਪਤਾ ਨਹੀਂ ਹੋਮ ਗਾਰਡ ਜਾਂ ਰੱਖਿਆ ਹੋਊ, ਪਤਾ ਹੀ ਨਾ।
ਹੋ ਜਿੱਥੇ ਹੋ ਜਿੱਥੇ
ਹਾਂ, ਜਾਣਦੀ ਆ ਤੁਹਾਨੂੰ ਮੈਂ।
ਇੱਥੇ ਹੋ- ਲਾਏ ਉਹਨੇ ਤਾਰੇ, ਲਾਏ ਨੇ ਤਾਰੇ।
ਲੈ।